ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ ਸੂਈ ਵੀ ਤੇ ਇੱਕ ਥੋੜੇ ਟਾਈਮ ਦੀ ਕੱਚੀ ਮੈਂ ਚੰਗੀ ਝੋਟੀ ਸਕੀਨ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਸਰਬਜੀਤ ਆ ਬਾਈ, ਪਿੰਡ ਸੁਖਪੁਰਾ ਮੋੜ, ਜ਼ਿਲ੍ਹਾ ਬਰਨਾਲਾ।
ਤੇ
ਪੱਖੋ ਕੈਂਚੀਆਂ ਤੋਂ ਅੱਠ ਕਿਲੋਮੀਟਰ ਰਹਿ ਜਾਂਦਾ ਇਹ, ਬਰਨਾਲੇ ਤੋਂ ਪੰਦਰਾਂ।
ਠੀਕ ਹੈ, ਸੁਖਪੁਰਾ ਮੋੜ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਬਾਹਠ ਅੱਠ ਚਾਲੀ ਸਤਾਈ ਚਾਰ ਸੱਤਰ।
ਬਾਹਠ ਅੱਠ ਸੌ ਚਾਲੀ ਸਤਾਈ ਚਾਰ ਸੌ ਸੱਤਰ।
ਸਤਾਈ ਚਾਰ ਸੱਤਰ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਬੈੜ ਤਾਜੀ ਸੂਈ ਦੇਖਦੇ ਪਏ ਆ, ਕਿਹੜਾ ਸੂਆ ਸੂਈ ਹੈ ਵੀਰੇ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਦੂਜੇ ਸੂਏ, ਥੋੜੀ ਐਰ ਸ਼ਹਿਰ ਦੇ ਬਲੱਡ ਚ ਆ ਗਈ ਹੈ ਨਾ।
ਹਾਂਜੀ, ਐਰ ਸਾਹਿਬ ਦੇ ਬਲੱਡ ਚ ਜੀ।
ਬੱਚਾ ਦਿੱਤਾ ਇਹਨੇ ਮੇਲ ਐਰ ਸ਼ਹਿਰ ਚ।
ਹਾਂਜੀ, ਮੇਲ ਆ ਜੀ।
ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀਹ ਤੋਂ ਪੱਚੀ ਦਿਨ ਦੇ ਵਿੱਚ ਹੋ ਗਏ ਵੀਰੇ।
ਵੀਹ ਦਿਨ ਹੋ ਗਏ ਸੂਈ ਨੂੰ ਲਗਭਗ। ਜੇਰ ਜੂਰ ਜਮਾਂ ਡਨ।
ਹਾਂਜੀ ਹਾਂਜੀ, ਓਕੇ ਜਮਾ।
ਦੁੱਧ ਕਿੰਨਾ ਇਸ ਵਕਤ ਚੋਣ ਦਾ?
ਦੁੱਧ ਬਾਈ ਹੁਣ ਚੌਦਾਂ ਲੀਟਰ ਤਿਆਰ ਹੈ ਥੱਲੇ।
ਹੁਣ ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਣੀ ਹੈ ਜੀ, ਹਨਾ?
ਹਾਂ, ਚਬਾਈ ਹੁਣ ਕਰਨੀ ਹੈ ਵੀਰੇ ਦੀ।
ਠੀਕ ਹੈ, ਤੇ ਧਾਰ ਧੂਰ ਇੱਕ ਨੰਬਰ ਆ ਜਮਾਂ।
ਜਮਾ ਓਕੇ ਹੈ ਵੀਰੇ, ਸੀਲ ਠੰਡੀ ਹੈ ਜੀ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਧਾਰਾਂ ਦੀ ਸਾਫ ਸੁਥਰੀ ਆ ਤੇ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ, ਜਿੱਦਾਂ ਮਰਜ਼ੀ ਬੈਠ ਜਾਓ, ਬਸ ਠੀਕ ਆ ਵੀਰੇ, ਓਕੇ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਮੋਟੀ ਤੇ ਚਾਰੇ ਥਾਂ ਨਿਕਲਵੇਂ ਬਿੱਥੀ ਤੇ। ਤੇ ਅੰਦਾਜ਼ਾ ਵੀ ਚੌਦਾਂ ਲੀਟਰ ਆਪਾਂ ਮਿਣ ਕੇ ਦੇ ਦਾਂਗੇ ਜਿਵੇਂ ਇਸ ਵਕਤ।
ਹਾਂਜੀ ਹਾਂਜੀ ਵੀਰੇ, ਝੂਠ
ਤੇ ਭਾਅ ਇਹਦਾ ਕੀ ਰਹੂਗਾ?
ਭਾਅ ਪੰਤਾਲੀ ਹਜ਼ਾਰ ਰੁਪਇਆ ਬਾਈ, ਬਸ ਫਿਕਸ ਜਿਹਾ ਰੇਟ ਹੀ ਹੈਗਾ।
ਗੁੰਜਾਇਸ਼ ਮਾੜੀ ਮੋਟੀ ਹੋ ਜੂ?
ਹਾਂ ਵੀਰੇ, ਮਾਨਤਾਨ ਕਰ ਦਿਆਂਗੇ।
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਪੰਤਾਲੀ ਹਜ਼ਾਰ ਰੁਪਏ ਦੇ ਵਿੱਚੋਂ ਥੋੜਾ ਬਹੁਤਾ ਮਾਨਦਾਨ ਹੋ ਜੂ। ਤੇ ਅੰਦਾਜ਼ਾ ਲਾਈਏ ਕਿੰਨਾ ਦੁੱਧ ਵੱਧ ਜੂਗੀ ਵੀਰੇ ਹੋਰੇ?
ਇਹ ਵੀਰੇ ਸੋਲਾਂ ਲੀਟਰ ਦੁੱਧ ਦੇ ਦੂਗੀ।
ਜਾਇਜ਼ ਗੱਲ ਆ। ਸੋ ਵੀਰੋ ਪੰਦਰਾਂ ਲੀਟਰ ਦਾ ਚੱਲੂਗੀ, ਆਪਾਂ ਚੰਗੀ ਕੇਅਰ ਕਰਾਂਗੇ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਆਰਾਮ ਨਾਲ ਦੇ ਦੇਣਾ।
ਹਾਂਜੀ।
ਸੂਈ ਸਵਾਈ ਧਾਰਾ ਵਗੈਰਾ ਓਕੇ, ਜੇਰ ਓਕੇ, ਤੇ ਕੀਮਤ ਸਿਰਫ ਇਹਦੀ ਹੈਗੀ ਆ ਪੰਤਾਲੀ ਹਜ਼ਾਰ ਰੁਪਈਆ। ਸੋ ਐਰ ਸ਼ਹਿਰ ਦੇ ਬਲੱਡ 'ਚ ਪੈਂਦੀ ਆ ਤੇ ਦੁੱਧ ਨੂੰ ਵੀ ਮੰਨ ਕੇ ਚੱਲੋ ਵੀ ਐਚ ਐਫ ਨਾਲੋਂ ਪੁਆਇੰਟ ਮੂਹਰੇ ਰਹੂ ਇਹ ਫੈਂਟ, ਜਰਸੀ ਦੇ ਨਾਲ ਕੰਪੇਅਰ ਕਰੂ ਦੁੱਧ ਦਾ। ਤੇ ਬਾਕੀ ਬਰੀਡ ਆਪਾਂ ਜਿੱਦਾਂ ਦੀ ਮਰਜ਼ੀ ਇਹ ਤੋਂ ਤਿਆਰ ਕਰ ਸਕਦੀ ਏ, ਐਚ ਐਫ ਦੇ ਬੱਚੇ ਪੈਦਾ ਕਰਕੇ ਤੇ ਜਰਸੀ ਵੀ ਤੋਂ ਜਿੱਦਾਂ ਦੇ ਮਰਜ਼ੀ ਬੱਚੇ ਲੈ ਸਕਦੇ ਆ। ਕੀਮਤ ਸਿਰਫ ਪੰਤਾਲੀ ਹਜ਼ਾਰ, ਇਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜੂ। ਚੌਦਾਂ ਲੀਟਰ ਦੁੱਧ ਜਮਾ ਨੈਟ ਹਾਜ਼ਰ ਆ। ਤੇ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਚਾਰੇ ਪਾਸੇ ਜਾਂਦੀ ਆ ਤੇ ਥਣ ਹਵਾਨੇ ਸਾਫ ਸੁਥਰੇ ਦੀ ਆ। ਅੱਗੇ ਦੂਜੇ ਨੰਬਰ ਆਪਾਂ ਝੋਟੀ ਦੇਖਦੇ ਪਏ ਆ ਗੱਭਣੀ। ਕੈ ਮਹੀਨੇ ਦੀ ਗੱਭਣ ਆਈ ਇਹ?
ਇਹ ਅੱਠ ਮਹੀਨਿਆਂ ਦੀ ਗੱਭਣ ਆ ਵੀਰੇ।
ਬਸ ਥੋੜਾ ਟਾਈਮ ਬਾਕੀ ਰਹਿ ਗਿਆ ਫਿਰ ਇਹਦਾ, ਹਨਾ?
ਹਾਂ, ਦੋ ਮਹੀਨੇ ਰਹਿ ਗਏ ਵੀਰੇ।
ਠੀਕ ਹੈ, ਕਿਹੜਾ ਸੂਆ ਲਈ ਗੱਭਣ ਅੱਗੇ ਇਹ?
ਇਹ ਦੂਜੇ ਸੂਏ ਸੂ ਵੀਰੇ।
ਪਹਿਲਾ ਸੂਆ ਸੂਈ ਸੀ, ਹੁਣ ਦੂਜੇ ਸੂਏ ਅੱਗੇ ਸੂਣਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾਇਆ ਪਹਿਲਾਂ ਨੇ?
ਪਹਿਲਾਂ ਨੇ ਚੌਦਾਂ ਕਿਲੋ ਦੁੱਧ ਪਾਇਆ, ਤੇਰਾਂ ਚੌਦਾਂ ਕਿਲੋ।
ਤਾਜੀ ਨੇ।
ਹਾਂਜੀ।
ਤੇ ਸੀਮਨ ਵਗੈਰਾ ਵਧੀਆ ਭਰਾਇਆ ਅੱਗੇ?
ਕੋਹੇ ਨੂਰ ਦਾ ਲੱਗਿਆ ਵੀਰੇ।
ਕੋਹੇ ਨੂਰ ਦਾ ਅੱਗੇ ਸੀਮਨ ਆ, ਦੋ ਮਹੀਨੇ ਬਾਕੀ ਰਹਿ ਗਏ ਸੂਣ ਦੇ ਵਿੱਚ।
ਹਾਂਜੀ ਹਾਂਜੀ।
ਤੇ ਜਮਾ ਤਰੀਕ ਕਨਫਰਮ ਹੋ, ਇੱਕ ਦੋ ਦਿਨ ਇੱਧਰ ਉੱਧਰ ਹੋਣਗੇ ਬਸ।
ਦੋ ਚਾਰ ਦਿਨ ਦਾ ਬਾਈ ਹੋਈ ਜਾਂਦਾ ਤੇਰਾ।
ਜੇ ਆਪਾਂ ਕਹਿੰਦਾ ਦੋ ਮਹੀਨੇ ਤਾਂ ਇਹ ਨਹੀਂ।
ਬਾਕੀ ਲਿਖੀ ਹੋਈ ਹੈ ਡਾਈ ਤੇ ਦੱਸ ਦਿਆਂਗੇ।
ਤੇ ਬਾਕੀ ਝੋਟੀ ਵੀ ਮੰਨ ਕੇ ਚਲੋ ਲਾਉਣਾ ਸਟਾਰਟ ਹੈਗਾ ਲੇਸ ਥੱਲੇ ਹਨਾ?
ਹਾਂ ਬਾਈ, ਲੇਸ ਹੈਗਾ, ਹੁਣ ਝੋਟੀ ਬਣਨ ਨੂੰ ਤਿਆਰ ਹੋ ਜੂ। ਬਾਕੀ ਜਿਹਨੇ ਪਾਲਣੀ ਆ ਬਾਈ, ਮੂਹਰੇ ਚੰਗੇ ਰੁਪਈਆਂ ਦੀ ਝੋਟੀ ਤਿਆਰ ਹੋ ਜੂਗੀ।
ਠੀਕ। ਤੇ ਕੀਮਤ ਇਹਦੀ ਅੱਜ ਦੀ ਕੀ ਹੈ ਜੀ?
ਇਹਦਾ ਪਚਾਸੀ ਹਜ਼ਾਰ ਰੁਪਏ ਰੇਟ ਆ ਬਾਈ।
ਗੁੰਜਾਇਸ਼ ਹੋ ਜਾਊਗੀ ਤੋਰੀ ਵਾਰ ਨੂੰ।
ਹਾਂ ਬਾਈ, ਥੋੜਾ ਬਹੁਤਾ ਮਾਨਤਾਨ ਕਰ।
ਸੋ ਵੀਰੋ, ਪਚਾਸੀ ਹਜ਼ਾਰ ਰੁਪਏ ਅੱਜ ਦੀ ਇਹਦੀ ਕੀਮਤ ਆ ਝੋਟੀ ਦੀ। ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ, ਦੋ ਮਹੀਨੇ ਸੂਣ ਚ ਪੈਂਡਿੰਗ ਪਿਆ। ਕੋਹੇ ਨੂਰ ਸਾਹਣ ਦਾ ਲਕਸ਼ਮੀ ਡੇਅਰੀ ਫਾਰਮ ਵਾਲੇ ਦਾ ਇਹਦੇ ਸੀਮਨ ਲੱਗਿਆ ਹੋਇਆ। ਸੋ ਝੋਲੀ ਵਗੈਰਾ ਦੇਖੋ ਝੋਟੀ ਦੀ ਤੇ ਕੱਦ ਕਾਠ ਵਗੈਰਾ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ। ਅੱਜ ਦੀ ਕੀਮਤ ਇਹਦੀ ਪਚਾਸੀ ਹਜ਼ਾਰ ਰੁਪਈਆ। ਸਿੰਗ ਮੂੰਹ ਮੱਥਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ, ਕੁੰਡੀ ਝੋਟੀ ਜਿਹਨੂੰ ਕਹਿੰਦੇ ਆ। ਤੇ ਬਾਕੀ ਥਣ ਤੁਹਾਨੂੰ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਚ ਦੇ, ਝੋਲੀ ਵਾਲੀ ਝੋਟੀ ਆ ਜਮਾ। ਅੱਗੇ ਪਿੱਛੇ ਦਾ ਹਵਾਨਾ ਕੱਢੂ ਸੋਹਣਾ। ਸੋ ਥਣ ਦਿਖਾ ਦਈਏ ਨੇੜ ਤੋਂ ਆਪਾਂ, ਚਾਰੇ ਥਣ ਨਿਖੜਵੇਂ ਤੇ ਚੋਣ ਚਵਾ ਦੀ ਬਾਈ ਜੀ ਇੱਕ ਨੰਬਰ ਪੋਲੀ ਸੀ
ਹਾਂ ਜਬ ਬਾਈ ਜੀ, ਇੱਕ ਨੰਬਰ ਆ ਜਮਾ, ਕੋਈ ਚੱਕਰ ਹੀ ਨਹੀਂ, ਜਮਾ ਓਕੇ ਆ ਬਾਈ।
ਮਾਲਾ ਥਣਾ ਥੁਣਾ ਲਈ ਓਕੇ ਆ। ਜੇ ਕੋਈ ਵੀਰ ਆਨਲਾਈਨ ਮੰਗਾ ਲੇ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ।
ਹਾਂ ਹਾਂ, ਨਹੀਂ ਕੋਈ ਗੱਲ ਨਹੀਂ ਬਾਈ।
ਤੇ ਨੰਬਰ ਬੋਲਿਓ ਵੀਰ ਦੁਬਾਰਾ ਆਪਣਾ।
ਬਾਹਠ ਅੱਠ ਚਾਲੀ ਸਤਾਈ ਚਾਰ ਸੱਤਰ।
ਪਿੰਡ ਸੁਖਪੁਰਾ ਮੌੜ, ਜ਼ਿਲ੍ਹਾ ਬਰਨਾਲਾ। ਸੋ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।